ਜੁਝਾਰੂ ਸਾਥੀਓ, ਅਸੀਂ ਤੁਹਾਨੂੰ ਸਲਾਮ ਕਰਦੇ ਹਾਂ ਕਿ ਤੁਸੀਂ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਲਗਾਤਾਰ ਸਰਕਾਰ ਦੇ ਵਿਰੁੱਧ ਸੰਘਰਸ਼ ਕਰ ਰਹੇ ਹੋ। ਜਦੋਂ ਵੀ ਤੁਹਾਨੂੰ ਜਥੇਬੰਦੀ ਦੇ ਵੱਲੋਂ ਕਾਲ ਦਿੱਤੀ ਜਾਂਦੀ ਆ, ਤੁਸੀਂ ਉਸ ਕਾਲ ਤੇ ਫੁੱਲ ਚੜ੍ਹਾਉਂਦੇ ਹੋ। ਜੇ ਤੁਹਾਨੂੰ ਬੈਠਣ ਲਈ ਕਹਿ ਦਈਏ, ਤੁਸੀਂ ਬੈਠਦੇ ਹੋ। ਅੱਜ ਵੀ ਤੁਸੀਂ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਅੱਜ ਜਿਹੜੀਆਂ ਮੰਗਾਂ ਨੂੰ ਲੈ ਕੇ ਆਪਾਂ ਲੰਮੇ ਸਮੇਂ ਤੋਂ ਪ੍ਰੋਟੈਸਟ ਕਰ ਰਹੇ ਹਾਂ ਕਿ ਨਿੱਜੀਕਰਨ ਦੀ ਨੀਤੀ ਨੂੰ ਰੱਦ ਕੀਤਾ ਜਾਵੇ, ਸਾਡੇ ਅਦਾਰੇ ਦੇ ਵਿੱਚੋਂ ਕੰਪਨੀਆਂ ਨੂੰ ਬਾਹਰ ਕੱਢ ਕੇ ਜਿੰਨੇ ਵੀ ਆਊਟਸੋਰਸਿੰਗ ਰਾਹੀਂ ਕੰਮ ਕਰਦੇ ਕਾਮੇ ਆ, ਉਹਨਾਂ ਕਾਮਿਆਂ ਨੂੰ ਸਿੱਧਾ ਵਿਭਾਗ 'ਚ ਸ਼ਾਮਲ ਕੀਤਾ ਜਾਵੇ। ਜਿਵੇਂ ਕਿ ਸਾਡੇ ਅਦਾਰੇ ਦੇ ਅੰਦਰ ਪੋਸਟਾਂ ਖਤਮ ਕੀਤੀਆਂ ਆਹਲੂਵਾਲੀਆ ਕਮੇਟੀ ਦੀ ਸਿਫਾਰਸ਼ਾਂ ਦੇ ਤਹਿਤ, ਸਾਡੀ ਉਹ ਵੀ ਡਿਮਾਂਡ ਹੈ ਵੀ ਉਸ ਨੂੰ ਖਾਰਜ ਕਰਕੇ ਨਵੀਆਂ ਪੋਸਟਾਂ ਜਿੱਥੇ ਖਾਲੀ ਅਸਾਮੀਆਂ ਪਈਆਂ, ਉਹ ਪੋਸਟਾਂ ਨੂੰ ਭਰਿਆ ਜਾਵੇ। ਉਹ ਤੋਂ ਪਹਿਲਾਂ ਜਿੰਨੇ ਵੀ ਆਊਟਸੋਰਸਡ ਕਾਮੇ ਕੰਮ ਕਰਦੇ ਆ, ਉਹਨਾਂ ਸਾਰੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ। ਤੇ ਦੂਜਾ, ਜੁਝਾਰੂ ਸਾਥੀਓ, ਕਿ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਦੀ ਗੱਲ ਹੈ, ਹਾਦਸਾ ਪੀੜਤ ਨੂੰ ਨੌਕਰੀ ਦੇਣ ਦੀ ਗੱਲ ਹੈ, ਇਹਨਾਂ ਤੇ ਹੋਰ ਜਿੰਨੀਆਂ ਵੀ ਸਾਡੇ ਨੋਡਲ ਸੈਂਟਰਾਂ ਤੇ ਕੰਮ ਕਰਦੇ ਕਾਮੇ ਆ, ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਉੱਥੋਂ ਜਦੋਂ ਉਹ ਦੂਜੀ ਜਥੇਬੰਦੀ ਸੀਗੇ, ਇੱਥੋਂ ਦੇ ਚੀਫ ਇੰਜੀਨੀਅਰ ਨੇ ਉਹਨਾਂ ਤੇ ਮਾਮਲੇ ਦਰਜ ਕਰਾਏ ਤੇ ਅੱਜ ਦਾ ਇਕੱਠ ਇਸ ਗੱਲ ਦੀ ਡਿਮਾਂਡ ਕਰਦਾ ਵੀ ਜਿਹੜੇ ਝੂਠੇ ਪਰਚੇ ਕੀਤੇ ਹੋਏ ਆ, ਉਹਨਾਂ ਨੂੰ ਰੱਦ ਕਰਕੇ ਜਿਹੜੀਆਂ ਸਾਡੀਆਂ ਕੁੜੀਆਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਬਹਾਲ ਕੀਤਾ ਜਾਵੇ। ਜਿੰਨੇ ਵੀ ਕੰਮ ਕਰਦੇ ਆਊਟਸੋਰਸਡ ਕਾਮੇ, ਉਹਨਾਂ ਨੂੰ ਵਿਭਾਗ 'ਚ ਸ਼ਾਮਲ ਕੀਤਾ ਜਾਵੇ। ਜੁਝਾਰੂ ਸਾਥੀਓ, ਪਿਛਲੇ ਸਮੇਂ ਦਾ ਤੁਹਾਡਾ ਇਤਿਹਾਸ ਹੈ ਕਿ ਤੁਸੀਂ ਮੋਹਾਲੀ ਦੀ ਧਰਤੀ ਦੇ ਸੜਕਾਂ ਤੇ ਮੀਂਹਾਂ 'ਚ, ਝੱਖੜਾਂ ਦੇ ਵਿੱਚ ਦਿਨ ਰਾਤ ਧਰਨੇ ਪ੍ਰਦਰਸ਼ਨ ਕੀਤੇ, ਜੇ ਪਟਿਆਲੇ ਦੀ ਧਰਤੀ ਹੋਵੇ, ਜਿੱਥੇ ਤੁਹਾਨੂੰ ਕਹਿਤਾ ਉੱਥੇ ਤੁਸੀਂ ਲਗਾਤਾਰ ਲੜੇ ਹੋ ਤੇ ਜਿੱਤ ਵੱਲ ਵੀ ਵਧੇ ਹੋ। ਜਿੱਤਾਂਗੇ, ਅੱਜ ਵੀ ਜਿੱਤਾਂਗੇ। ਇਸ ਕਰਕੇ ਅੱਜ ਪ੍ਰਸ਼ਾਸਨ ਨਾਲ ਗੱਲ ਚੱਲੀ ਆ, ਬਿਜਲੀ ਮੰਤਰੀ ਨਾਲ ਫੋਨ ਰਾਹੀਂ, ਟੈਲੀਫੋਨ ਰਾਹੀਂ ਗੱਲ ਹੋਈ ਆ। ਉਹਨਾਂ ਨੇ ਕਿਹਾ ਮੀਟਿੰਗ ਕਰਾਂਗੇ, ਪਰ ਅਸੀਂ ਇਨਕਾਰ ਕੀਤਾ ਵੀ ਪਹਿਲਾਂ ਮੀਟਿੰਗ ਕੀਤੀ ਜਾਵੇ। ਉਹਨਾਂ ਨੇ 6 ਤਰੀਕ ਦਾ ਮੀਟਿੰਗ ਦਾ ਸਮਾਂ ਦਿੱਤਾ। ਪਰ ਜੁਝਾਰੂ ਸਾਥੀਓ, ਪਹਿਲਾਂ ਅਗਲੇ ਘੋਲ ਦਾ ਤੁਹਾਨੂੰ ਦੱਸਣਾ ਹੈ। ਪਹਿਲਾਂ ADC ਸਾਹਿਬ ਨੂੰ ਬੇਨਤੀ ਕਰੂੰਗਾ, ਆ ਗਏ। ਇੱਥੋਂ ਦਾ ਪ੍ਰਸ਼ਾਸਨ ਇਸ ਗੱਲ ਦਾ ਵਿਸ਼ਵਾਸ ਦਊਗਾ, ਅਗਲੇ ਘੋਲ ਦਾ ਐਲਾਨ ਤਿੱਖਾ ਹੀ ਹੋਊਗਾ ਤੇ ਇਹ ਨਹੀਂ ਵੀ ਉਹਦਾ ਕੋਈ ਲੰਮਾ ਸਮਾਂ ਹੋ ਜਾਊਗਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ADC ਸਾਹਿਬ ਤੋਂ ਬਾਅਦ ਆਪਾਂ ਅਗਲੇ ਘੋਲ ਦੇ ਜਿਹੜੀ ਚਰਚਾ ਤੁਹਾਡੇ ਨਾਲ ਕਰਾਂਗੇ। ਇਸ ਕਰਕੇ ਸਾਥੀਓ, ਤੁਸੀਂ ਲੰਮੇ ਸਮੇਂ ਤੋਂ ਲੜ ਰਹੇ ਆ। ਪਿਛਲੇ ਸਮੇਂ ਦਾ ਤੁਹਾਡਾ ਇਤਿਹਾਸ ਆ ਕਿ ਤੁਸੀਂ 30 ਸਤੰਬਰ ਦੀ ਛਾਂਟੀ ਦੀ ਨੀਤੀ ਨੂੰ ਰੱਦ ਕਰਾਇਆ, ਤਨਖਾਹ ਦੇ ਵਿੱਚ ਹੋ ਰਹੀ ਕਟੌਤੀ ਨੂੰ ਬੰਦ ਕਰਾਇਆ, ਘੱਟੋ ਘੱਟ ਜਿਹੜੀ ਤਨਖਾਹ ਨਹੀਂ ਸੀ ਮਿਲਦੀ, ਜਿਹੜੀ ਤੁਹਾਡੀ ਤਨਖਾਹ ਦੇ ਵਿੱਚੋਂ ਵੀ ਪ੍ਰਜੂੜਦੇ ਸੀਗੇ, ਉਹ ਵੀ ਤੁਸੀਂ ਹੱਲ ਕਰਾਇਆ। ਤੇ ਜਿਹੜੇ ਸਾਡੀ ਕੁੜੀਆਂ ਨੂੰ ਕਿਸੇ ਕਰੰਟ ਲਾ ਕੇ ਮੌਤ ਹੋ ਗਈ, ਉਹਦੇ ਵਾਰਸ ਨੂੰ ਨੌਕਰੀ ਨਹੀਂ ਸੀ ਦਿੰਦੇ, ਤੁਸੀਂ ਨੌਕਰੀ ਦੀ ਗਰੰਟੀ ਵੀ ਕਰਾਈ, ਤੁਸੀਂ 10% ਤਨਖਾਹ ਵੀ ਵਧਾਈ, 5% ਸਾਲਾਨਾ ਕਰਾਇਆ। ਹਾਲੇ ਵੀ ਉਹਦੇ ਵਿੱਚ ਅੜਿੱਕੇ ਨੇ, ਉਹ ਸਾਰੇ ਸਹੀ ਕਰਨ ਵਾਲੇ ਨੇ। ਇਸ ਕਰਕੇ ਉਹ ਤੋਂ ਪਹਿਲਾਂ ਉਹ ਤੁਹਾਨੂੰ ਵਿਸ਼ਵਾਸ ਦਿਵਾਉਣਗੇ, ਉਹ ਤੋਂ ਬਾਅਦ ਮੈਂ ਘੋਲ ਦਾ ਐਲਾਨ ਕਰਨਾ, ਤੁਸੀਂ ਸਾਰੇ ਹੱਥ ਖੜ੍ਹੇ ਕਰਕੇ ਉਹਤੇ ਸਹਿਮਤੀ ਪ੍ਰਗਟ ਕਰਨੀ ਆ। ਆਜੋ ਸਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੰਤਰੀ ਸਾਹਿਬ ਨਾਲ ਗੱਲ ਹੋ ਗਈ ਤੁਹਾਡੇ ਪ੍ਰਧਾਨ ਸਾਹਿਬ ਦੀ, ਡਾਇਰੈਕਟ ਗੱਲ ਦੋ ਤਿੰਨ ਵਾਰੀ ਕਰਾਤੀ ਹੈ। ਉਹਨਾਂ ਨੇ ਜਿਹੜਾ ਆਪਣਾ ਸਮਾਂ ਦੇ ਦਿੱਤਾ ਹੈਗਾ ਮੀਟਿੰਗ ਦਾ, ਉਹਦੀ ਚਿੱਠੀ ਵੀ ਨਿਕਲ ਗਈ ਹੈ। 6 ਤਰੀਕ ਨੂੰ 11 ਵਜੇ ਉਦਯੋਗ ਭਵਨ ਸੈਕਟਰ 17 ਦੇ ਵਿੱਚ ਮੀਟਿੰਗ ਤੁਹਾਡੀ ਹੋਏਗੀ ਤੇ ਉਹ ਆਪਣੀ ਤੁਸੀਂ ਉੱਥੇ ਜਾ ਕੇ, ਤੁਹਾਡੇ ਨਾਲ ਇੱਕ ਆਫੀਸਰ ਵੀ ਅਸੀਂ ਭੇਜਾਂਗੇ ਬਿਜਲੀ ਬੋਰਡ ਦਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਜੀ। ਦੂਜੀ ਸਾਥੀਓ, ਪਹਿਲਾਂ ਤਾਂ ਪ੍ਰਸ਼ਾਸਨ ਦਾ ਧੰਨਵਾਦ, ADC ਸਾਹਿਬ, ਸਾਡੇ DSP ਸਾਹਿਬ, ਜਿੰਨਾ ਵੀ ਪ੍ਰਸ਼ਾਸਨ ਆ, ਨਿਗਰਾਨ ਇੰਜੀਨੀਅਰ ਸਾਹਿਬ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਪੁਲਿਸ ਵਾਲੇ ਵੀਰ ਸਾਡੀਆਂ ਭੈਣਾਂ ਦੇ ਵਿੱਚ ਸੀਗੇ, ਉਹਨਾਂ ਦਾ ਵੀ ਧੰਨਵਾਦ। ਸੋ ਅਗਲੇ ਘੋਲ ਦਾ ਐਲਾਨ ਇਹ ਆ ਵੀ ਅਸੀਂ ਉਦੋਂ ਤੱਕ ਕੰਮ ਸਟਾਰਟ ਨਹੀਂ ਕਰਾਂਗੇ ਜਦੋਂ ਤੱਕ ਮਸਲੇ ਦਾ ਹੱਲ ਨਹੀਂ ਹੁੰਦਾ। ਇਹ ਆਪਣਾ ਐਲਾਨ ਆ। ਸਹਿਮਤ ਹੋ?
ਅਸੀਂ ਆਪਦੀਆਂ ਡਿਵੀਜ਼ਨਾਂ ਦੇ ਦਫ਼ਤਰਾਂ ਦੇ ਅੱਗੇ ਬੈਠਾਂਗੇ ਤੇ ਜਦੋਂ ਤੁਹਾਡਾ ਦਿਲ ਕਰਿਆ ਉਦੋਂ ਸਾਡੇ ਨਾਲ ਗੱਲ ਕਰ ਲਿਓ, ਸਾਡੀ ਡਿਮਾਂਡ ਸੀ ਵੀ ਪਹਿਲਾਂ ਗੱਲ ਕਰ ਲਵੇ ਮੰਤਰੀ, ਪਰ ਸਾਡਾ ਇਹ ਫੈਸਲਾ, ਕੋਈ ਸਾਡੀ ਹੜਤਾਲ ਆ ਜਿਹੜੀ ਉਹ ਲਗਾਤਾਰ ਚੱਲੂਗੀ ਤੇ ਇਹ ਵੀ ਐਲਾਨ ਹੋ ਸਕਦਾ ਵੀ ਤਿੱਖਾ ਘੋਲ ਕਿੱਧਰ ਨੂੰ ਜਾਣਾ, ਪਟਿਆਲੇ ਵੱਲ ਨੂੰ ਜਾਣਾ, ਲੁਧਿਆਣੇ ਵੱਲ ਨੂੰ ਜਾਣਾ ਜਾਂ ਤਰਨਤਾਰਨ ਵੱਲ ਨੂੰ ਜਾਣਾ। ਇਸ ਕਰਕੇ ਇਸ ਗੱਲ ਦਾ ਇੰਤਜ਼ਾਰ ਕਰੋ। ਆਪਣੀ ਹੜਤਾਲ ਲਗਾਤਾਰ ਜਾਰੀ ਆ, ਕੋਈ ਸਾਥੀ ਡਿਊਟੀ ਤੇ ਨਾ ਚੜ੍ਹੇ ਤੇ ਇੱਕ ਤਿਆਰੀ ਜ਼ਰੂਰ ਕਰ ਲਵੇ ਕਿ ਜਿਹੜਾ ਅਗਲਾ ਘੋਲ ਆ ਪਰਿਵਾਰਾਂ ਤੇ ਬੱਚਿਆਂ ਸਮੇਤ ਹੋਊਗਾ। ਆਹ ਆਪਣਾ ਫੈਸਲਾ, ਇਸ ਫੈਸਲੇ ਤੇ ਤੁਸੀਂ ਸਾਰਿਆਂ ਨੇ ਫੁੱਲ ਚੜ੍ਹਾਉਣੇ ਆ। ਤੇ ਅੱਜ ਦਾ 6 ਤਰੀਕ ਨੂੰ ਕੀ ਹੁੰਦਾ, ਕੀ ਨਹੀਂ ਹੁੰਦਾ, ਬਹੁਤ ਸਾਰੀਆਂ ਮੀਟਿੰਗਾਂ ਹੋ ਰਹੀਆਂ, ਬਹੁਤ ਸਾਰਾ ਕੁਝ ਹੋ ਲਿਆ। ਮੀਟਿੰਗ ਦੀ ਲੈਟਰ ਵੀ ਦੇ ਦਿੰਦੇ ਆ, ਜਦੋਂ ਉੱਥੇ ਜਾਈਦਾ, 16 ਤਰੀਕ ਦਾ ਧਰਨਾ ਸੀਗਾ, ਸਾਰਿਆਂ ਨੂੰ ਪਤਾ, 24 ਤਰੀਕ ਦੀ ਆਪਾਂ ਨੂੰ ਲੈਟਰ ਦੇਤੀ, ਪਰ 24 ਨੂੰ ਫੇਰ ਲਿਖ ਕੇ ਭੇਜਤਾ ਵੀ ਮੀਟਿੰਗ ਮੁਲਤਵੀ ਆ। ਕਿਹੜੀ ਗੱਲ ਦਾ ਯਕੀਨ ਕਰ ਲਈਏ? ਪਰ ਅੱਜ ਚਲੋ ਉਹਨਾਂ ਨੇ ਫੋਨ ਤੇ ਕੀਤੀ, ਅਸੀਂ ਗੱਲਬਾਤ ਤੋਂ ਵੀ ਨਹੀਂ ਭੱਜਦੇ। ਮੰਤਰੀ ਅਸੀਂ ਚਾਹੁੰਦੇ ਵੀ ਕੱਲ੍ਹ ਨੂੰ ਕਰ ਲੇ, ਮੰਤਰੀ ਸਾਹਿਬ ਕਹਿੰਦੇ ਸਾਡਾ ਸ਼ਡਿਊਲ ਬਿਜ਼ੀ ਆ, ਪਰ ਜਿਹੜੇ ਬੰਦੇ ਹਰ ਰੋਜ਼ ਬਾਈ ਕਰੰਟ ਲਾ ਕੇ ਮਰਦੇ ਆ, ਕੀ ਉਹਨਾਂ ਵਾਸਤੇ ਟਾਈਮ ਨਹੀਂ? ਇਸ ਕਰਕੇ ਦੂਜੀ ਗੱਲ ਵਿੱਚ ਵਿੱਤ ਮੰਤਰੀ ਸਾਹਿਬ ਦਾ ਬਿਠਾਉਣਾ, ਇਸ ਕਰਕੇ ਅਗਲੇ ਘੋਲ ਦਾ ਵੀ ਐਲਾਨ ਹੋਊਗਾ ਤੇ ਸਾਰਿਆਂ ਨੇ ਡਿਵੀਜ਼ਨ ਦਫ਼ਤਰਾਂ ਦੇ ਅੱਗੇ ਹਨੇਰੀ ਠਾਲਣੀ ਆ, ਬੈਠਣਾ। ਬਹਿ ਜਾਓਗੇ ਸਾਰੇ? ਸਾਰਿਆਂ ਨੇ ਡਿਵੀਜ਼ਨ ਦਫ਼ਤਰਾਂ ਅੱਗੇ ਲਗਾਤਾਰ ਰੋਸ ਧਰਨੇ ਚੱਲਣੇ, ਟੈਂਟ ਟੁੰਟ ਲਾ ਕੇ ਆਪਦੇ ਉੱਥੇ ਪ੍ਰਬੰਧ ਕਰਕੇ ਦਫ਼ਤਰਾਂ ਦੇ ਵਿੱਚ ਘੋਲ ਚੱਲਣੇ ਆ। ਇਸ ਕਰਕੇ ਜ਼ੋਰ ਲਾ ਦਿਓ ਤੇ ਵੱਡੇ ਘੋਲ ਦਾ ਐਲਾਨ ਹੈ ਜਿਹੜਾ ਉਹ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਦੱਸ ਦੇਵਾਂਗੇ। ਕੱਲ੍ਹ ਦੱਸ ਦਈਏ, ਪਰਸੋਂ ਦੱਸ ਦਈਏ, ਪਰ ਕੱਲ੍ਹ ਤੋਂ ਜਾਂ ਕੱਲ੍ਹ ਤੋਂ ਤੁਸੀਂ ਸਾਰੇ ਨੇ ਡਿਵੀਜ਼ਨ ਦਾ ਦਫ਼ਤਰਾਂ ਦੇ ਅੱਗੇ ਬੈਠਣਾ। ਇਸ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ। ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਸਾਥੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਖਰੀ ਦਮ ਤੱਕ ਲੜਾਂਗੇ ਤੇ ਜਿੱਤ ਦਾ ਪਰਚਮ ਲਹਿਰਾ ਕੇ ਹਟਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੋਰੀ ਹੋ ਗਿਆ। ਚਲੋ ਡੀਐਸਪੀ ਸਾਹਿਬ ਨੇ ਯਕੀਨ ਦਵਾਇਆ ਵੀ ਉਹ ਭੇਜੇ ਵੀ ਸਾਥੀ ਹੈਗੇ ਆ ਵੀ ਆਪਦੇ ਯਾਰ ਵਹੀਕਲ ਧਿਆਨ ਨਾਲ।